ਆਹ ਵੇਖੋ ਜੀ ਲੀਚੀ ਦਾ ਬੂਟਾ, ਲੀਚੀਆਂ ਤੇ ਲੱਗੀਆਂ ਵਾਧੂ।
बहुत लगे बच्चे छोटे नहीं नहीं सारा
ਵੇਖੋ ਜੀ ਲੀਚੀ ਦੇ ਬੂਟੇ,
नीचे नीचे के सारा तो गया देखो नीचे सारा खाली
ਲੀਚੀਆਂ ਲੱਗੀਆਂ ਪਹਿਲੀ ਵਾਰ ਹੀ, ਅੱਗੇ ਲੱਗਦੀ ਸੀ ਥੋੜ੍ਹੀਆਂ, ਐਤਕੀ ਜ਼ਿਆਦਾ ਲੱਗੀਆਂ।
ਵਧੀਆ ਲੱਗਦਾ।
ਇਹ ਲੀਚੀ ਦਾ ਬੂਟਾ ਤੇ ਉੱਧਰ ਜਾ ਕੇ ਵਿਖਾਉਣੇ ਤੁਹਾਨੂੰ ਬਦਾਮ ਦਾ ਵੀ ਹੈਗਾ, ਬਦਾਮ ਵੀ ਲੱਗੇ।
पक जाएगा और अच्छा लगता है।
ਰਾਮ ਪਿਛਲੀ ਵਾਰੀ ਨਹੀਂ ਨਾ, ਐਤਕੀ ਲੱਗੀ ਜਾਣਾ
उधर भी अंदर
ਕਿ
उधर भी अच्छा है, पड़ा उधर अंदर भी है।
ਲੀਚੀ ਦਾ ਬੂਟਾ,
ਇੱਥੇ ਤਾਂ ਗਿਰ ਕਰਕੇ ਵੇਖੇ ਜਿਵੇਂ ਸਾਹ ਪੀੜੀ ਆਇਆ ਨਹੀਂ ਇੱਕ ਵੀ।
ਬਦਾਮ ਲੱਗੇ ਤੇ ਬਹੁਤ ਆ। ਹਾਂ ਵੇਖੋ ਜੀ, ਇੱਕ ਹੀ ਆ ਨਾ, ਇੱਕ ਬੂਟਾ ਵੀ ਹੋਰ ਹੈਗਾ।
ਇਹ ਉਹ ਨਾਲ ਹੀ ਆ ਪਰਲਾ ਦੋ ਆ, ਦੂਜਾ ਉਧਰ ਆ ਉਹ
ਹਾਂ
ਦੋ ਬੂਟੇ ਲੱਗ ਗਏ।
ਥੱਲੇ ਡਿੱਗੇ ਉਹ ਵੇਖੋ,
ਹਾਂ
ਵੇਖੋ ਭਾਈ ਖੋਲ੍ਹਦਾ ਭਲਾ,
ਨਹੀਂ ਸਖਤ ਥੋੜਾ ਕੜੀ ਹੋਣਾ। ਨਹੀਂ
ਇਹ ਪੱਕਾ ਨਹੀਂ ਨਾ।
ਆਹ ਬਣਿਆ ਯਾਰ,
ਹਾਂ ਅੱਛਾ, ਇਹਦੇ ਅੰਦਰ ਬਦਾਮ ਆ,
ਇਹਦੇ ਅੰਦਰ ਬਦਾਮ ਆ, ਆਹ ਸੁੱਕ ਜਾਂਦਾ ਮੁੜ ਕੇ ਇਹਦੇ ਵਿੱਚੋਂ ਬਦਾਮ ਕੱਢਦੇ, ਉਹਦੇ ਬਦਾਮ
ਉੱਪਰਲਾ ਸੁੱਕ ਜੂਗਾ ਤੇ ਇਹਦੇ ਅੰਦਰੋਂ ਬਦਾਮ ਨਿਕਲੂਗਾ ਜੀ। ਠੀਕ ਹੈ, ਤੇ ਉਹਨੂੰ ਫਿਰ ਉਹਦੇ 'ਚ ਉਹਦੇ ਵਿੱਚ ਗਿਰੀ ਤਿੰਨ ਲੇਅਰਾਂ, ਦੋ ਲੇਅਰਾਂ ਹੈਗੇ, ਤੀਜੀ ਗਿਰੀ ਦੋ।
ਉਹਦੇ ਵਿੱਚ ਗਿਰੀ ਦੋ ਲੇਅਰਾਂ ਤੇ ਆਹ ਸੁੱਕ ਜਾਣਾ ਉਤੋਂ ਮੁੜ ਕੇ ਆਹ ਨਿਕਲ ਆਉਣਾ, ਇਹ ਸੁੱਕ ਜਾਣਾ, ਇਹਦੇ ਵਿੱਚ ਗਿਰੀ ਬਣ ਜਾਣੀ।
ਹਾਂ ਜਿਹੜਾ ਹਰਿਆ ਛਿਲਕਾ ਇਹ ਸੁੱਕ ਜੂਗਾ। ਓਕੇ ਠੀਕ ਹੈ, ਬਹੁਤ ਲੱਗਿਆ। ਆਹ ਵੇਖੋ ਥਾਂ ਗਿੱਲਾ, ਥੋੜਾ ਧਿਆਨ ਨਾਲ ਵੇਖਣਾ। ਵੇਖੋ ਜੀ ਵਾਧੂ ਬਦਾਮ ਲੱਗੇ ਆ, ਸਾਰਾ ਭਰਿਆ ਬਦਾਮ ਨਾਲ। ਇੱਕ ਬੂਟਾ ਹੋ ਰਿਹਾ, ਦੋ ਆ ਦੂਸਰਾ ਲੱਗੇ ਆ ਬਦਾਮ।
ਬਦਾਮ ਕਿੱਡੇ ਕਿੱਡੇ ਆੜੂ ਜਿੱਡੇ, ਐਂ ਲੱਗਦਾ ਜਿਵੇਂ ਆੜੂ ਹੁੰਦਾ ਨਾ, ਸੇਮ ਆੜੂ ਵਰਗੀ ਸ਼ਕਲ।
ਆੜੂ ਸੇਮ ਆੜੂ ਵਰਗੇ ਆ।
ਕੱਚੇ ਆ ਲੱਗੇ ਬਹੁਤ, ਪਰ ਅਗਲੇ ਮਹੀਨੇ ਪੱਕਣਗੇ ਨਾ ਜੂਨ ਜੁਲਾਈ ਚ।
ਹਾਂ, ਜੂਨ ਜੂਨ ਦੇ ਐਂਡ ਜੀ ਤੇ ਆਇਆ ਉਦੋਂ ਉਹਨਾਂ ਨੇ ਡਰਦੀਆਂ ਤੂੰ।
ਆਪਾਂ ਤੋੜੇ ਸੀ ਜੂਨ। ਹਾਂ ਨਹੀਂ, ਆਹ ਛਿੱਲ ਜੀ ਦੇ ਉੱਤੇ ਰਹੂਗੀ ਇਹ ਹਰੀ ਮਾੜੀ ਜੀ ਸੁੱਕ ਜਾਂਦੀ ਹੈ ਨਾ, ਫਿਰ ਪੂਰਾ ਬਦਾਮ ਅੰਦਰੋਂ ਨਿਕਲ ਜਾਂਦਾ।
ਇਹ ਮਾੜੀ ਜਿਹੀ ਰਹਿੰਦੀ, ਸੁੱਕ ਸੁੱਕ ਜੇ ਜਾਂਦੀ ਆ ਕਿ ਹਾਲੀ ਦੇ ਕੱਚੇ ਆ ਤੇ।
ਲਓ ਜੀ, ਕੱਚੇ ਆ ਜੇ ਪਰ ਲੱਗੇ ਬਹੁਤ ਆ। ਇਹ ਆ ਬਦਾਮ ਦਾ ਬੂਟਾ, ਲੀਚੀ ਦਾ ਬੂਟਾ, ਹਰ ਇੱਕ ਫਰੂਟ ਦਾ ਹੀ ਹੈਗਾ ਇੱਥੇ। ਸੇਬ ਦੇ ਵੀ ਹੈਗੇ ਆ, ਪਰ ਉਹਨੂੰ ਲੱਗਦੇ ਨਹੀਂ, ਦੋ ਚਾਰ ਲੱਗਦੇ ਉਹ ਸਰਦੀ 'ਚ। ਆ ਥੱਲੇ ਸਬਜ਼ੀਆਂ, ਟਮਾਟਰ ਵਗੈਰਾ, ਇਹ ਸਾਰੇ ਬਦਾਮ ਨੇ। ਆੜੂ ਰਹਿ ਗਏ ਥੋੜੇ ਜਿਹੇ, ਪਰ ਪੱਕ ਗਏ ਹੁਣ, ਹੁਣ ਪੂਰੇ ਪੱਕੇ ਆ। ਹਾਂ, ਪੂਰੇ ਪੱਕ ਗਏ ਹੁਣ, ਹੁਣ ਮਿੱਠੇ ਹੋ ਗਏ। ਯਾਰ ਉੱਤੇ ਕੀ ਪਿਆ ਨਾ, ਕਿੰਨਾ ਮੱਛਰ ਜਿਹਾ ਬੈਠਾ।
ਆਹ ਮੱਛਰ ਜਿਹਾ ਆ ਗਿਆ, ਸਵਾਹ ਜੀ ਮੱਛਰ ਜਿਹਾ।
ਤੋੜ ਲਈਏ ਦੋ ਚਾਰ ਆੜੂ। ਆ ਗਈ ਫੌਜ, ਜ਼ਿਆਦੇ ਤੋੜ ਲਏ, ਬਸ ਆਹੀ ਰਹਿ ਗਏ ਥੋੜੇ ਜਿਹੇ।
ਮਿੱਠੇ ਹੈ ये।
ਤੀਸਰਾ, ਤਿੰਨ ਬੂਟੇ ਹੋ ਗਏ ਬਦਾਮ ਦੇ, ਤਿੰਨ ਬੂਟੇ ਬਦਾਮ ਦੇ।
इसका भी खींचो।
ਤੇ ਹਾਂ, ਆਹ ਫਿੱਗ ਆ, ਆਹ ਅੰਜੀਰ,
ਆਹ ਅੰਜੀਰ ਹੈ ਨਾ,
बहुत लगी है,
ਅੰਜੀਰ ਅੰਜੀਰ ਵੀ ਲੱਗੀ,
ये बहुत लगी है। जितना मर्जी मारो नहीं छोड़ेगा।
ਇਹ ਅੰਜੀਰ ਵੀ ਲੱਗੀ ਹੈ।
हम्म ये बहुत स्वाद होता है खाने।
ਇਹ ਕਿੱਡੇ ਕੁ ਹੁੰਦੇ, ਕਿੱਡੇ ਜਾਂਦੇ ਬੜੇ
ये कितने बड़े बड़े, कितने बड़े बड़े होते हैं। हाँ
ਇਹ ਵੱਡੇ ਹੋ ਜਾਂਦੇ, ਇਹ ਬੜੇ ਮਿੱਠੇ ਹੁੰਦੇ ਸੁੱਕੇ।
बहुत लगी है, चिड़िया नहीं छोड़ता नहीं है, पकने का लगी है।
ਇਹ ਏਰੀਏ 'ਚ ਨਾ ਥੋੜੀ ਜਿਹੀ ਤਬਾਹੀ ਵੀ ਜ਼ਿਆਦਾ ਹੁੰਦੀ ਨਾ ਇੱਧਰ। ਫਰੂਟ ਸਾਰਾ ਇੱਥੇ ਆ,
ਫੌਜ ਵੀ ਸਾਰੀ ਇੱਥੇ ਆ।
ਲੱਗੇ ਆ, ਉਜਾੜਾ ਵੀ ਸਾਰਾ ਇੱਥੇ ਹੀ ਆ।
ਫੌਜ ਪੈਕ ਕਰ ਦਿੰਦੀ ਹੈ ਨਾ।
ਹਾਂ, ਅੰਜੀਰ, ਬਦਾਮ, ਅੰਜੀਰ, ਲੀਚੀ, ਆੜੂ, ਆਲੂ ਬੁਖਾਰਾ, ਅਲੂਚਾ।
ऊपर ऊपर दिखा काला काला। हाँ ठीक, हाँ हम्म।
ਇੱਥੇ ਵੀ ਆਈ ਆ ਲੀਚੀ, ਇੱਕ ਲੀਚੀ ਦਾ ਬੂਟਾ ਇੱਥੇ ਉਹਦੇ ਲੱਗੀ ਆ ਬੂਟੇ। ਬੱਤਖਾਂ ਖੇਡ ਰਹੀਆਂ ਥੱਲੇ। ਆਹ ਵਾਲੀਆਂ ਉੱਪਰ ਆ ਨਾ, ਆਹ ਜਾਰੀਆਂ ਉੱਪਰ ਉੱਪਰ ਲੱਗੀਆਂ, ਥੱਲੇ ਵੀ ਹੈਗੀਆਂ ਤੇ।
ਬਦਾਮ, ਆਲਮੰਡ। ਇਹਨੂੰ ਵੀ ਬਹੁਤ ਲੱਗੇ ਜੇ
ਹੂੰ
ਬਦਾਮ ਤੇ ਬੜਾ ਜੇ।
ਬੜਾ ਲੱਗਾ ਉਹਨੂੰ ਵੀ।
ਹਾਂ, ਅੰਜੀਰ ਵੀ ਵਾਧੂ ਲੱਗੇ।
ਦਸ ਕਿਲੋ ਨੇ ਘੱਟੋ ਘੱਟ।
ਹਾਂਜੀ, ਅੰਜੀਰ ਵੀ ਵਾਧੂ ਲੱਗੇ। ਲੂਚਾ ਇੱਥੇ ਵੀ ਹੈਗਾ ਇੱਕ। ਇਹ ਲੂਚਾ ਛੋਟੇ ਆ ਪਰ ਪੱਕੇ ਸਾਰੇ।
कितने पाके आए हैं।
ਦਿਖਾ। ਓਕੇ,
ਬੜੇ ਪੱਕੇ ਕੜੀ ਹੋਣੇ।
बहुत स्वाद है।
ਇਹ ਸਾਰਾ ਭਰਿਆ ਵੀ ਆ।
<laughs> हाँ हाँ,
ਯਾਰ, ਉਹ ਜਿਹੜੇ ਉਹ ਦਵਾਈ ਨਾਲ ਪਕਾਉਂਦੇ ਵੇਲੇ ਟੇਸਟ ਦਾ ਕਿੰਨਾ ਫਰਕ ਹੋਣਾ।
ਫਰਕ ਆ, ਜਿਹੜੇ ਇਸ ਤਰ੍ਹਾਂ ਪੱਕਦੇ ਜ਼ਿਆਦਾ ਵਧੀਆ ਨੇ। ਬਿਲਕੁਲ ਚਿੱਟੇ ਚਿੱਟੇ ਪੱਕੇ ਸਾਰੇ।
उसमें इसमें बहुत फर्क पड़ता है।
ਬੜਾ ਫਰਕ ਆ।
ਲੱਗਾ ਵੀ ਇਹ ਵੀ ਵੇਖੋ ਕਿੰਨਾ ਆ,
इसे तोड़ के खाने में बहुत स्वाद है।
ਪੀਲੇ ਰੰਗ ਦਾ ਤਾਂ ਥੱਲੇ ਨਹੀਂ ਡਿੱਗਣ ਦਿੰਦਾ ਇੱਕ ਵੀ।
सारा गिर गया, नीचे गिर गिर के इतना खराब हो रहा है।
ਕੋਈ ਲੱਭਾ ਹੀ ਨਹੀਂ। ਇੱਕ ਬੂਟਾ ਇੱਥੇ ਆ ਵੀ ਲੀਚੀ ਦਾ, ਚਾਰ ਪੰਜ ਆ, ਦੋ ਨੂੰ ਜ਼ਿਆਦਾ ਲੱਗੀ ਆ, ਇਹਨੂੰ ਇਹਨੂੰ ਥੋੜੇ ਘੱਟ ਲੱਗੀ। ਇੱਥੇ ਵੀ ਹੈਗਾ।